ਮੁਕੇਰੀਆਂ ਇਨਸਾਫ ਦੀ ਆਵਾਜ਼ ਜਥੇਬੰਦੀ ਦੀ ਆਰਮੀ ਗਰਾਉਂਡ ਮੁਕੇਰੀਆਂ ਵਿਖੇ ਮੀਟਿੰਗ ਹੋਈ। ਪਰਲਸ ਕੰਪਨੀ ਦੇ ਨਿਵੇਸ਼ਕਾਂ ਦੇ ਕੰਪਨੀ ਵਿੱਚ ਫਸੇ ਪੈਸਿਆਂ ਨੂੰ ਵਾਪਸ ਕਰਾਉਣ ਅਤੇ ਮੌਜੂਦਾ ਸਰਕਾਰਾਂ ਤੱਕ ਉਹਨਾਂ ਦੀ ਆਵਾਜ਼ ਪਹੁੰਚਾਉਣ ਲਈ ਇਹ ਮੀਟਿੰਗ ਕੀਤੀ ਗਈ।
ਤੁਸੀਂ ਉਸ ਸੁਨੇਹੇ ਨੂੰ ਤਨੋਂ ਮਨੋਂ ਧਨੋਂ ਪਹਿਰਾ ਦੇ ਕੇ ਸੰਪੂਰਨ ਕਰਨ ਦੀ ਕੋਸ਼ਿਸ਼ ਕਰਨੀ ਹੈ। ਤਾਂ ਤੁਸੀਂ ਸਾਡੇ ਫਸੇ ਪੈਸੇ ਦੇ ਉੱਤੇ ਪਹਿਰਾ ਦਿਓ। ਸੁਪਰੀਮ ਕੋਰਟ ਦੇ ਕੀਤੇ ਫੈਸਲੇ ਦੇ ਉੱਤੇ ਆਪਣਾ ਜਿਹੜਾ ਫੈਸਲਾ ਹੋ ਚੁੱਕਿਆ ਹੈ ਪਰਲ ਕੰਪਨੀ ਦਾ, ਉਹਦੇ ਤੇ ਉੱਤੇ ਤੁਸੀਂ ਸਾਰੀਆਂ ਜੋ ਵੀ ਨਿਵੇਸ਼ਕ ਚਿੱਟ ਫੰਡ ਕੰਪਨੀਆਂ ਦੇ ਫਸੇ ਪੈਸੇ ਹਨ, ਉਹਨੂੰ ਵਾਪਸੀ ਦਿਵਾਉਣ ਵਿੱਚ ਸਹਿਯੋਗ ਕਰੋ, ਨਹੀਂ ਤਾਂ ਵੋਟ ਦੀ ਚੋਟ ਤੁਹਾਨੂੰ 24 ਦੇ ਅੰਦਰ ਅਸੀਂ ਜ਼ਬਰਦਸਤ ਹੰਗਾਮੇ ਨਾਲ ਦੱਸਾਂਗੇ, ਕਿਉਂਕਿ ਆਪ ਸਾਰੀਆਂ ਸੰਗਤਾਂ ਦੇ ਰਾਹੀਂ ਇਹ ਸੁਨੇਹਾ ਪਹੁੰਚ ਸਕਦਾ ਹੈ ਕਿ ਜੇਕਰ ਇਹ ਖੁੰਡ ਸਰਕਾਰਾਂ ਨੂੰ ਅਸੀਂ ਖੂੰਜੇ ਲਾਈਨ ਲਾ ਸਕਦੇ ਹਾਂ, ਜੋ ਅੱਜ ਪੰਜਾਬ ਦੇ ਅੰਦਰ ਭਗਵੰਤ ਮਾਨ ਦੀ ਆਮ ਸਰਕਾਰ ਦੀ ਜਿਹੜੀ ਸਰਕਾਰ ਬਣੀ ਹੈ, ਉਹਦੇ ਵਿੱਚ ਪਰਲ ਨਿਵੇਸ਼ਕਾਂ ਨੇ ਬਹੁਤ ਹੀ ਭਰਵੇਂ ਹੰਗਾਰੇ ਨਾਲ ਇਹਨਾਂ ਨੂੰ ਵੋਟ ਪਾ ਕੇ ਜਿਤਾਇਆ ਸੀ, ਪਰ ਲੇਕਿਨ ਉਹਨਾਂ ਦੇ ਵੀ 2-2.5 ਸਾਲ ਬੀਤਣ ਤੋਂ ਬਾਅਦ ਸਾਨੂੰ ਕੋਈ ਬਹੁਤਾ ਪੋਜ਼ਿਟਿਵ ਪੁਆਇੰਟ ਦਾ ਹੰਗਾਮਾ ਨਹੀਂ ਬਣਿਆ ਉਹਨਾਂ ਵੱਲੋਂ। ਇਸ ਕਰਕੇ ਅਸੀਂ ਆਣੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾਹਦੇ ਵਾਸਤੇ ਅੱਜ ਇਕੱਠੇ?
ਅੱਜ ਅਸੀਂ ਪਰਲ ਚਿੱਟ ਫੰਡ ਕੰਪਨੀ, ਜੋ ਕਿ ਮੋਦੀ ਸਾਹਿਬ ਦੀ 2014 ਸਰਕਾਰਾਂ ਦੇ ਸਮੇਂ ਚਿੱਟ ਫੰਡ ਕੰਪਨੀਆਂ ਦੇ ਖਿਲਾਫ ਏਜੰਡਾ ਤੈਅ ਕੀਤਾ ਗਿਆ ਕਿ ਇਹਨਾਂ ਨੂੰ ਬੰਦ ਕਰ ਦਿੱਤਾ ਜਾਵੇ, ਉਸ ਸੰਘਰਸ਼ ਦੀ ਰੂਪਰੇਖਾ ਅੰਦਰ ਇਨਸਾਫ ਦੀ ਆਵਾਜ਼ ਜਥੇਬੰਦੀ ਵੱਲੋਂ ਸੁਪਰੀਮ ਕੋਰਟ ਅੰਦਰ ਦਾਇਰ ਕੀਤੇ ਕੇਸ ਦੀ ਪ੍ਰਾਪਤੀ 2016 ਵਿੱਚ ਜਿੱਤ ਪ੍ਰਾਪਤ ਕੀਤੀ ਗਈ, ਤਾਂ ਕਿ ਜੋ ਗਰੀਬ ਨਿਵੇਸ਼ਕਾਂ ਦਾ ਪੈਸਾ ਇਸ ਚਿੱਟ ਫੰਡ ਕੰਪਨੀ ਵਿੱਚ ਲੱਗਾ ਹੈ, ਉਸ ਦੀ ਵਾਪਸੀ ਹੋ ਸਕੇ। ਮਾਨਯੋਗ ਸੁਪਰੀਮ ਕੋਰਟ ਨੇ ਇਸ ਫੈਸਲੇ ਨੂੰ ਨਿਵੇਸ਼ਕਾਂ ਦੇ ਹੱਕ ਵਿੱਚ ਪੇਸ਼ ਕਰਦੇ ਹੋਏ ਕਿਹਾ ਕਿ ਤੁਸੀਂ ਆਪਣਾ ਜੋ ਵੀ ਇਹਦੇ ਭੰਗੂ, ਨਿਰਮਲ ਸਿੰਘ ਭੰਗੂ ਦੀ ਪ੍ਰਾਪਰਟੀ ਹੈ, ਉਸ ਦਾ ਵੇਚ ਵੱਟ ਕੇ ਨਿਵੇਸ਼ਕਾਂ ਦਾ ਪੈਸਾ 6 ਮਹੀਨੇ ਦੇ ਅੰਦਰ ਅੰਦਰ ਨਿਵੇਸ਼ਕਾਂ ਦੀ ਵਾਪਸੀ ਕੀਤੀ ਜਾਵੇ। ਪਰ ਲੇਕਿਨ ਮੌਜੂਦਾ ਸਰਕਾਰਾਂ ਦੇ ਅੰਦਰ ਖੋਟ ਹੋਣ ਕਰਕੇ ਇਹ ਪੈਸਾ ਜਿਹੜਾ ਆ, ਅਜੇ ਤੱਕ ਨਿਵੇਸ਼ਕਾਂ ਨੂੰ ਨਹੀਂ ਮਿਲਿਆ।
ਪਰਲ ਕੰਪਨੀ ਦਾ ਵੀ ਨਾਂ ਚਿੱਟ ਫੰਡ ਤੋਂ।
ਇਸ ਕੰਪਨੀ ਦੇ ਸੰਘਰਸ਼ ਨੂੰ ਅੱਗੇ ਵਧਾਉਂਦੇ ਹੋਏ ਅੱਜ ਅਸੀਂ ਇੱਥੇ ਮੀਟਿੰਗ ਕੀਤੀ ਆ ਮੁਕੇਰੀਆਂ ਦੇ ਅੰਦਰ, ਤਾਂ ਕਿ ਆਉਣ ਵਾਲੇ ਸਮੇਂ ਅੰਦਰ ਅਸੀਂ ਸੰਘਰਸ਼ ਕਰ ਸਕੀਏ, ਪਰਲ ਕੰਪਨੀ ਦੀ ਜੋ ਪ੍ਰਾਪਰਟੀ ਆ, ਉਸ ਨੂੰ ਵੇਚ ਕੇ ਨਿਵੇਸ਼ਕਾਂ ਦੇ ਪੈਸੇ ਵਾਪਸ ਕੀਤੇ ਜਾਣ। ਸਾਰੀਆਂ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਆ, ਜਿਹਦੇ ਜਿਹਦੇ ਵੀ ਕੋਲ ਇਹ ਵੀਡੀਓ ਪਹੁੰਚਦੀ ਹੈ, ਉਹ ਪਰਲ ਨਾਲ ਪੀੜਤ ਹੈ, ਉਹ ਸਾਡੇ ਨਾਲ ਸੰਪਰਕ ਕਰਨ। ਸਾਡਾ ਸੰਪਰਕ ਨੰਬਰ ਜੋ ਹੈ, ਸਾਡੇ ਆਉਣ ਵਾਲੇ ਸਮੇਂ ਅੰਦਰ ਜੋ ਪ੍ਰਧਾਨ ਜੀ ਤੁਹਾਨੂੰ ਦੱਸ ਦੇਣਗੇ ਆਪਣਾ ਮੋਬਾਈਲ ਨੰਬਰ ਮੁਕੇਰੀਆਂ ਦੇ ਵਿੱਚ, ਤੁਸੀਂ ਉਹਨਾਂ ਨਾਲ ਕੰਟੈਕਟ ਕਰਕੇ ਸਾਡੇ ਸੰਘਰਸ਼ ਦਾ ਸਹਿਯੋਗ ਦਿਓ, ਤਾਂ ਕਿ ਆਉਣ ਵਾਲੇ ਸਮੇਂ ਅੰਦਰ ਅਸੀਂ ਇਹਨਾਂ ਸਰਕਾਰਾਂ ਨੂੰ ਸੰਘਰਸ਼ ਦੇ ਰੂਪ ਵਿੱਚ ਦੱਸ ਸਕੀਏ ਕਿ ਵੋਟ ਦੀ ਚੋਟ ਦਾ ਕੀ ਫੈਸਲਾ ਹੁੰਦਾ ਹੈ। ਇੰਨੇ ਹੀ ਸ਼ਬਦਾਂ ਦੇ ਨਾਲ ਆਪ ਸਾਰੀਆਂ ਸੰਗਤਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਵੀ ਇਸ ਮੀਟਿੰਗ ਵਿੱਚ ਸਹਿਯੋਗ ਦਿੱਤਾ ਅਤੇ ਸੁਣਨ ਵਾਲੇ ਬੰਦਿਆਂ ਦਾ ਵੀ ਬਹੁਤ ਬਹੁਤ ਸਹਿਯੋਗ।
ਜੇ ਮੈਂ ਗੱਲ ਕਰਾਂ ਤੇ ਪਰਲ ਕੰਪਨੀ ਦੀ ਇੱਕ ਕਿਸੇ ਨੇ ਪਾਈ ਸੀ ਵੀ ਜੇ ਤੁਸੀਂ ਆਨਲਾਈਨ ਕੋਈ ਫਾਰਮ ਆ ਜੇ ਜਮ੍ਹਾਂ ਕਰਾਓਗੇ ਤੇ ਤੁਹਾਨੂੰ ਉਹਦੇ ਪੈਸੇ ਮਿਲਣਗੇ, ਬਟ ਪਰ ਉਹਦਾ ਕਿ ਲੋਕਾਂ ਨੂੰ ਲਾਭ ਹੋਇਆ, ਕੋਈ ਫਾਇਦਾ ਹੋਇਆ ਕੋਈ?
ਇਹ ਸੰਘਰਸ਼ ਜਿਹੜਾ ਹੈ, 2016 'ਚ ਜਦੋਂ ਸਾਡੀ ਜਿੱਤ ਪ੍ਰਾਪਤ ਹੋਈ, ਉਸ ਤੋਂ ਬਾਅਦ ਜੋ 19 'ਚ ਐਮਪੀ ਦੀਆਂ ਇਲੈਕਸ਼ਨਾਂ ਆਈਆਂ, ਅਸੀਂ ਆਪਣੇ ਨਿਵੇਸ਼ਕਾਂ ਦੇ ਵਿੱਚੋਂ ਬਣੀ ਇੱਕ ਇਨਸਾਫ ਦੀ ਆਵਾਜ਼ ਜਥੇਬੰਦੀ ਦੇ ਅਹੁਦੇਦਾਰਾਂ ਨੂੰ ਐਮਪੀ ਇਲੈਕਸ਼ਨਾਂ ਵਿੱਚ ਜਦੋਂ ਖੜ੍ਹੇ ਕੀਤਾ, ਤਾਂ ਇਹ ਸਰਕਾਰਾਂ ਨੂੰ ਪਾਹਲਾ ਪੈ ਗਿਆ ਕਿ ਹੁਣ ਇਹ ਸਾਡੇ ਨਾਲ ਬਰਾਬਰੀ ਕਰਨਗੇ। ਤਾਂ ਇਹਨਾਂ ਨੇ ਇੱਕ ਸਟੰਟ ਰਚਿਆ ਕਿ ਲੋਕਾਂ ਕੋਲੋਂ ਫਾਰਮ ਭਰਾਏ ਜਾਣ। ਆਨਲਾਈਨ ਫਾਰਮ ਭਰੇ ਗਏ। ਲੋਕਾਂ ਨੇ ਬਹੁਤ ਹੀ ਤਵੱਜੋ ਦੇ ਨਾਲ ਉਹਨਾਂ ਫਾਰਮਾਂ ਵਿੱਚ ਸ਼ਰੀਕ ਕੀਤਾ ਕਿ ਸਾਡੇ ਪੈਸੇ ਮਿਲ ਜਾਣੇ ਹਨ, ਤੇ ਲੋਕਾਂ ਨੂੰ ਇਹਨਾਂ ਨੇ ਝਾਂਸਾ ਦਿੱਤਾ ਕਿ ਉਹ ਆਪਣੀਆਂ ਇਲੈਕਸ਼ਨ ਲੰਘਾ ਲਈਆਂ, ਪਰ ਲੇਕਿਨ ਅਜੇ ਤੱਕ ਵੀ ਲੋਕਾਂ ਨੂੰ ਪੈਸਾ ਨਹੀਂ ਮਿਲਿਆ। ਉਸ ਫਾਰਮ ਭਰਿਆਂ ਦਾ ਵੀ ਕੋਈ ਲਾਭ ਨਹੀਂ ਹੋ ਸਕਿਆ। ਤਾਂ ਕਿ ਅਸੀਂ ਇਸ 2024 ਦੀ ਇਲੈਕਸ਼ਨ ਵਿੱਚ ਇਸ ਤਰ੍ਹਾਂ ਦੀ ਫਾਈਟ ਕਰਾਂਗੇ ਜਿਹੜਾ ਕਿ ਸਰਕਾਰਾਂ ਨੂੰ ਜੀਣਾ ਹਰਾਮ ਹੋ ਜਾਏਗਾ। ਅਸੀਂ ਇਸ ਸੰਘਰਸ਼ ਰਾਹੀਂ ਪੂਰਾ ਹੀ ਜ਼ੋਰ ਲਾ ਕੇ ਇਸ 24 ਦੀ ਇਲੈਕਸ਼ਨ ਵਿੱਚ ਫਾਈਟ ਕਰਨੀ ਹੈ।
ਓਕੇ ਜੀ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇਨਸਾਫ ਦੀ ਆਵਾਜ਼ ਪੰਜਾਬ ਦੇ ਪ੍ਰਧਾਨ ਦੇ ਸੱਦੇ ਦੇ ਉੱਤੇ ਜ਼ਿਲ੍ਹਾ ਹੁਸ਼ਿਆਰਪੁਰ ਵੱਲੋਂ ਮਨਜੀਤ ਸਿੰਘ ਤੰਬੜ, ਪ੍ਰਧਾਨ ਇਨਸਾਫ ਦੀ ਆਵਾਜ਼ ਹੁਸ਼ਿਆਰਪੁਰ, ਮੈਂ ਆਪ ਸਭ ਨੂੰ ਬੇਨਤੀ ਕਰਦਾ ਹਾਂ ਕਿ ਜੋ ਅਸੀਂ ਪ੍ਰਧਾਨ ਵੱਲੋਂ ਮੁੱਦਾ ਲਿਖਿਆ ਗਿਆ ਹੈ, ਉਸ ਨੂੰ ਪੂਰਾ ਕਰਨ ਲਈ, ਉਹਨਾਂ ਦਾ ਮੈਸੇਜ ਪਹੁੰਚਾਉਣ ਲਈ ਅੱਜ ਇੱਕ ਮੀਟਿੰਗ ਕੀਤੀ ਸੀ, ਜਿਸ ਵਿੱਚ ਪਤਵੰਤੇ ਸੱਜਣ ਹਾਜ਼ਰ ਹੋਏ ਹਨ। ਉਹਨਾਂ ਸਾਰਿਆਂ ਦਾ ਧੰਨਵਾਦ ਹੈ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਪਰਲ ਕੰਪਨੀ ਵਿੱਚ ਜਿਨ੍ਹਾਂ ਪੀੜਤਾਂ ਦਾ ਪੈਸਾ ਲੱਗਾ ਹੋਇਆ ਹੈ, ਜਲਦੀ ਜਲਦੀ ਮਿਲਿਆ ਜਾਵੇ, ਕਿਉਂਕਿ ਭਗਵੰਤ ਮਾਨ ਜੀ ਦੇ ਸਰਕਾਰ ਜਦੋਂ ਬਣੀ ਸੀ, ਉਹਨਾਂ ਨੇ ਆਪਣੇ ਨੋਟੀਫਿਕੇਸ਼ਨ ਵਿੱਚ ਵੀ ਲਿਖਿਆ ਸੀਗਾ ਕਿ ਮੈਂ ਅਗਰ ਜਿੱਤ ਗਿਆ, ਜੇ ਸਾਡੀ ਪਾਰਟੀ ਜਿੱਤ ਗਈ, ਤਾਂ ਅਸੀਂ ਪੈਸਾ ਪਰਲ ਕੰਪਨੀ ਦਾ ਸਭ ਤੋਂ ਪਹਿਲ ਦੇ ਆਧਾਰ ਤੇ ਕਰਾਵਾਂਗੇ, ਪਰ ਨਹੀਂ ਮਿਲਿਆ ਗਿਆ, ਹਾਲੇ ਤੱਕ ਨਹੀਂ ਮਿਲਿਆ ਗਿਆ। ਇਸੇ ਰੋਸ ਵਜੋਂ ਅਸੀਂ ਅਗਲੇ ਸੰਘਰਸ਼ ਨੂੰ ਤੇਜ਼ ਕਰਨ ਲਈ ਅੱਜ ਮੀਟਿੰਗ ਕੀਤੀ ਹੈ, ਜਿਸ ਵਿੱਚ ਸਾਨੂੰ ਭਰਵਾਂ ਹੁੰਗਾਰਾ ਮਿਲਿਆ ਹੈ। ਅਸੀਂ ਆਸ ਕਰਦੇ ਹਾਂ ਕਿ ਹੋਰ ਵੀ ਇਕੱਠ ਇਕੱਠਾ ਕਰਕੇ 24 ਦੀਆਂ ਇਲੈਕਸ਼ਨਾਂ ਵਿੱਚ ਵੱਧ ਤੋਂ ਵੱਧ ਸਰਕਾਰਾਂ ਨੂੰ ਫਿਕਰ ਪਾ ਸਕੀਏ ਕਿ ਪਰਲ ਕੰਪਨੀ ਦੇ ਜੇ ਪੀੜਤਾਂ ਦਾ ਪੈਸਾ ਨਹੀਂ ਮਿਲਿਆ, ਤਾਂ ਅਸੀਂ ਜਿਸ ਤਰ੍ਹਾਂ ਪਹਿਲੀਆਂ ਰੂਲਿੰਗ ਸਰਕਾਰਾਂ ਨੂੰ ਗੱਦੀ ਤੋਂ ਲਾਹਿਆ ਹੈ, ਅਸੀਂ ਉਹਨਾਂ ਦੇ ਲਾਹੁਣ ਵਿੱਚ ਯੋਗਦਾਨ ਪਾਵਾਂਗੇ ਔਰ ਸਾਨੂੰ ਪੱਕਾ ਵਿਸ਼ਵਾਸ ਹੈ, ਅਸੀਂ ਇਹਨਾਂ ਨੂੰ ਪੱਕਾ ਹਰਾਵਾਂਗੇ ਜੇ ਸਾਨੂੰ ਪੈਸਾ ਨਹੀਂ ਪਾਇਆ।
ਜੇ ਕਿਸੇ ਨੇ ਤੁਹਾਡੇ ਨਾਲ ਮਿਲਣਾ ਹੋਵੇ, ਕੋਈ ਫੋਨ ਨੰਬਰ, ਕੋਈ ਆਪਣਾ ਕੰਟੈਕਟ
ਮੇਰਾ ਨਾਮ ਮਨਜੀਤ ਸਿੰਘ ਤੰਬੜ ਹੈ, ਜ਼ਿਲ੍ਹਾ ਹੁਸ਼ਿਆਰਪੁਰ, ਮੇਰਾ ਫੋਨ ਨੰਬਰ ਹੈ 98760 36975, 98760 36975। ਕਿਸੇ ਵੀ ਟਾਈਮ, ਦਿਨ ਰਾਤ 24 ਘੰਟੇ, ਜਦੋਂ ਵੀ ਕੋਈ ਚੀਜ਼ ਦੀ ਜ਼ਰੂਰਤ ਹੋਵੇ, ਪੀੜਤ ਹੋਵੇ, ਮੈਂ ਹਾਜ਼ਰ ਹੋਵਾਂਗਾ। ਇੰਨਾ ਹੀ ਕਹਿੰਦਾ ਹੋਇਆ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਵਤਾਰ ਸਿੰਘ ਪੰਗਾਲਾ। ਅੱਜ ਅਸੀਂ ਮੁਕੇਰੀਆਂ ਆਰਮੀ ਗਰਾਊਂਡ ਵਿੱਚ ਪਰਲ ਪੀੜਤ ਇਕੱਠੇ ਹੋਏ हैं। जिन गरीबों का पैसा लगा हुआ है, उनको पैसा दिवाने के लिए ਇਕੱਠੇ ਹੋਏ हैं। तो ਮੈਂ ਸਾਰੇ ਵੀਰਾਂ ਦਾ ਧੰਨਵਾਦ ਕਰਦਾ ਹਾਂ ਜੋ ਅਲੱਗ-ਅਲੱਗ ਪਿੰਡਾਂ ਤੋਂ ਜਹਾਂ ਪਰ ਇਕੱਠੇ ਹੋਏ हैं। तो ਉਹਨਾਂ ਵੀਰਾਂ ਨੂੰ ਵੀ ਮੈਂ ਅਗਲੀ ਮੀਟਿੰਗ ਦੇ ਵਿੱਚ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਵੱਧ ਤੋਂ ਵੱਧ ਬੰਦੇ ਜੋ ਮੀਟਿੰਗ ਦੇ ਵਿੱਚ ਇਕੱਠੇ ਹੋਣ, ਤਾਂ ਕਿ ਅਸੀਂ ਸਨ 24 ਦੇ ਜੋ ਆਣੇ ਵਾਲੇ ਇਲੈਕਸ਼ਨ ਹੈ, ਉਹਨਾਂ ਇਲੈਕਸ਼ਨਾਂ ਤੋਂ ਪਹਿਲੇ ਪਹਿਲੇ ਸਰਕਾਰ ਕੋਲੋਂ ਅਸੀਂ ਆਪਣਾ ਪੈਸਾ ਲੈ ਸਕੀਏ। तो ਮੇਰਾ ਨਾਮ ਅਵਤਾਰ ਸਿੰਘ, ਮੇਰਾ ਫੋਨ ਨੰਬਰ 85449 81655। ਜੇਕਰ ਕਿਸੇ ਵੀਰ ਨੇ ਮੇਰੇ ਸਾਥ ਸੰਪਰਕ ਕਰਨਾ ਹੋਵੇ, ਇਹ ਮੇਰੇ ਫੋਨ ਦੇ ਉੱਪਰ ਗੱਲਬਾਤ ਕਰ ਸਕਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ।
ਮੈਂ ਐਕਸ ਸਰਵਿਸਮੈਨ ਸੂਬੇਦਾਰ ਮੇਜਰ ਦੁਰਗਾ ਦਾਸ, ਪਿੰਡ ਚਕੜਿਆਲ, ਪਰਲ ਕੰਪਨੀ ਤੋਂ ਪੀੜਤ ਹਾਂ। ਮੇਰਾ 2005 ਤੋਂ ਲੈ ਕੇ 2016 ਤੱਕ ਤਕਰੀਬਨ 25 ਲੱਖ ਰੁਪਈਆ ਮੈਂ ਇਨਵੈਸਟ ਕੀਤਾ, ਲੇਕਿਨ ਅੱਜ ਦਿਨ ਤੱਕ ਮੈਨੂੰ ਉਹਦਾ ਕੋਈ ਵੀ ਪੈਸਾ ਨਹੀਂ ਮਿਲਿਆ। ਤੇ ਮੇਰੀ ਗੌਰਮੈਂਟ ਅੱਗੇ ਗੁਜ਼ਾਰਿਸ਼ ਹੈ, ਗੌਰਮੈਂਟ ਕੋਈ ਵੀ ਹੋਵੇ, ਸਾਡਾ ਪੈਸਾ ਸਾਨੂੰ ਦਵਾਵੇ।
ਜਿਹੜੀ ਅੱਜ ਮੀਟਿੰਗ ਹੋਈ ਆ, ਮੀਟਿੰਗ ਦੇ ਵਿੱਚ ਕੀ ਤੁਹਾਨੂੰ ਕੋਈ ਆਸ਼ਵਾਸਨ ਹੋਇਆ ਵੀ ਪੈਸੇ ਮਿਲਣਗੇ?
ਅੱਜ ਜਿਹੜੀ ਮੀਟਿੰਗ ਹੋਈ ਹੈ, ਇਹਦੇ ਵਿੱਚ ਇਹ ਏਜੰਡਾ ਪਾਸ ਕੀਤਾ ਗਿਆ ਕਿ ਅਸੀਂ ਗੌਰਮੈਂਟ ਨੂੰ ਜਗਾਉਣਾ ਹੈ ਤੇ ਗੌਰਮੈਂਟਾਂ ਤੋਂ ਪੈਸਾ ਲੈਣਾ ਹੈ। ਗੌਰਮੈਂਟ ਨੂੰ ਅਸੀਂ ਆਪਣੀ ਵੋਟ ਦੀ ਤਾਕਤ ਦੱਸ ਕੇ ਗੌਰਮੈਂਟ ਨੂੰ ਮਜਬੂਰ ਕਰਨਾ ਹੈ ਕਿ ਉਹ ਸਾਡਾ ਪੈਸਾ ਦੇਵੇ ਸਾਨੂੰ।
ਧੰਨਵਾਦ।
ਧੰਨਵਾਦ।